90 ਮਾਡਲ, ਇਹ ਸਾਰਾ ਓਰੀਜਨਲ ਲੱਗਦਾ ਹਨਾ?
ਸਾਰਾ ਆਲ ਓਰੀਜਨਲ ਜੀ, ਹਾਂਜੀ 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 ਹਾਂਜੀ
ਇਹ ਸਾਰਾ ਓਰੀਜਨਲ ਹੈ। ਓਕੇ, ਕੋਈ ਲੀਕਿੰਗ ਦੀ ਸਮੱਸਿਆ ਨਹੀਂ। ਤੇ ਡਬਲ ਕਲੱਚ ਦੱਸਿਆ ਬਾਈ ਨੇ। ਆਹ ਦੇਖਿਓ, ਆਹ ਰੇਸ ਅੱਜ ਕੱਲ ਇਹ ਮੁੰਡੇ ਬਹੁਤ ਲਵਾਉਂਦੇ ਆ ਹਨਾ।
ਹਾਂਜੀ ਹਾਂਜੀ ਹਾਂਜੀ।
265 DI ਬਾਈ, ਜੇ ਮਾਡਲ ਦੀ ਗੱਲ ਕਰੀਏ, ਸਰਪੰਚ ਮਾਡਲ ਹੈ।
ਸਰਪੰਚ ਸਰਪੰਚ ਮਾਡਲ ਜੀ। ਹਾਂਜੀ ਹਾਂਜੀ।
ਕਿੰਨਾ ਮਾਡਲ ਆ ਬਾਈ ਇਹ?
2002 ਜੀ।
2002 ਮਾਡਲ। ਇਹਦੀ ਡਿਮਾਂਡ ਕੀ ਆ?
ਇਹਦੀ ਡਿਮਾਂਡ ਵੀਰੇ 2 ਲੱਖ ਰੁਪਈਆ ਜੀ।
ਤੇ ਬਾਈ ਜਿਹੜਾ ਆਹ ਖੜਾ 475,
ਇਹ ਵੀਰੇ 97 ਮਾਡਲ ਹੈ ਵੀ।
ਅੱਛਾ ਇਹ ਵੀ 97 ਮਾਡਲ ਹੈ।
ਹਾਂ, ਇਹ 'ਚ 13 ਹੀ ਟਾਇਰ ਨਵਿਆਂ ਵਾਂਗੂ ਨੇ ਜੀ।
13 ਦੇ ਟਾਇਰ ਨੇ, ਪਿੱਛੇ ਟਾਇਰ ਹੈਗੇ ਨੇ ਨਵਿਆਂ ਵਰਗੇ, ਟਾਇਰ ਮੂਹਰਲੇ ਵੀ ਚੰਗੇ ਨੇ ਬਾਈ।
ਹਾਂ, ਨਵਿਆਂ ਵਰਗੇ ਨੇ ਜੀ। ਹਾਂਜੀ ਹਾਂਜੀ।
ਤੇ ਹੁਣ ਰੇਟ ਇਹਦਾ ਉਹ ਦੇ ਦੀ, ਮਤਲਬ ਜਿਹੜਾ ਸੱਜਣ ਕਹੇ ਵੀ ਬਾਈ ਮੈਂ ਹੱਕ ਕੇ ਲੈ ਕੇ ਆਉਣਾ।
1,65,000 ਦਾ ਜੀ।
1,65,000 ਦਾ, 60 ਦੀ ਦੇ ਦਈਏ।
65,000 ਦਾ, ਹਾਂਜੀ। ਦੇ ਦਿਓ ਵੀਰੇ।
ਕੈਦੂਪੁਰ ਦੇ ਅੱਡੇ ਉੱਤੇ ਟਰੈਕਟਰ ਖੜੇ ਬੜੇ ਹੀ ਜੈਂਕੀ ਹੈ। ਹਰਿਆਣਾ ਕਲਾ ਪਿੰਡ ਗੱਭਰੂ ਦਾ ਨਾਮ ਬਾਈ ਦਾ ਹੈਪੀ ਹੈ। ਮਿੱਤਰੋ, ਬਾਈ ਦਾ ਨਾਮ ਬਲਵਿੰਦਰ ਸਿੰਘ ਹੈਪੀ ਹੈ। ਕੀ ਹਾਲ ਹੈ ਹੈਪੀ?
ਹੋਰ ਜੀ ਵੀਰੇ ਵਧੀਆ ਕੰਮ ਕਰਨ ਬੜਾ ਵਧੀਆ ਵੀਰੇ, ਬੜੀ ਕਿਰਪਾ ਜੀ।
ਠੀਕ ਹੈ ਵੀਰੇ, ਕੰਮ ਕਾਰ ਕਿਵੇਂ ਚੱਲਦਾ? ਤੇ ਮਿੱਤਰੋ, ਜਦੋਂ ਤੁਸੀਂ ਨਾਭੇ ਤੋਂ ਭਾਦਸੋਂ ਨੂੰ ਜਾਓਗੇ ਕਿ ਆਪਣਾ ਕੈਦੂਪੁਰ ਰਸਤੇ ਦੇ ਵਿੱਚ ਪੈ ਜਾਂਦਾ ਬਾਈ ਹਨਾ, ਸੈਂਟਰ 'ਚ ਆ ਗਿਆ।
ਕੈਦੂਪੁਰ, ਹਾਂ, ਵਿਚਾਲੇ ਸੈਂਟਰ 'ਚ ਹੈ ਜੀ ਇਹ। ਸੈਂਟਰ 'ਚ।
ਕਿੰਨੇ ਸਾਲਾਂ ਤੋਂ ਤੁਸੀਂ ਟਰੈਕਟਰ ਨਾਲ ਕੰਮ ਕਰਦੇ ਹੋ?
ਮੈਨੂੰ ਵੀਰੇ ਹੋ ਗਏ ਜੀ 15 ਸਾਲ ਜੀ।
15 ਸਾਲਾਂ ਤੋਂ।
ਹਾਂਜੀ ਹਾਂਜੀ ਹਾਂਜੀ।
ਓਕੇ, ਅੱਜ ਤੱਕ ਮਤਲਬ ਜਿੰਨੇ ਕੁ ਟਰੈਕਟਰ ਵੇਚਿਆ ਕਦੇ ਲਾਂਭਾ ਤਾਂ ਨਹੀਂ ਆਇਆ ਹੋਣਾ?
ਕੋਈ ਲਾਂਭਾ ਨਹੀਂ ਆਇਆ ਜੀ। ਬੜਾ ਬੜਾ ਟਰੈਕਟਰ ਵੇਚਿਆ ਜੀ, ਬਹੁਤ ਟਰੈਕਟਰ ਵੇਚਿਆ ਜੀ, ਕਦੇ ਲਾਂਭਾ ਨਹੀਂ ਆਇਆ ਜੀ।
ਅੱਛਾ,
ਇਹ ਆਹ ਬਾਈ ਇਲਾਕੇ ਦੇ ਖੜੇ ਨੇ ਜੀ, ਇਲਾਕੇ ਦੇ ਨੇ ਉਰੇ ਜੀ ਸਾਡੇ ਲਵਾਣੇ ਦੇ।
ਕਦੇ ਲੋਕ। ਅੱਛਾ, ਇਹ ਬਾਈ ਵੀਰੇ, ਸਤਿ ਸ੍ਰੀ ਅਕਾਲ ਵੀਰੇ। ਪਹਿਲਾਂ ਬਾਈ ਵੀਰੇ ਨਾਲ ਗੱਲ ਕਰਦੇ ਆ। ਬਾਈ ਤੁਹਾਡਾ ਕਿਹੜਾ ਪਿੰਡ ਹੈ?
ਮੇਰਾ ਲਵਾਣਾ ਪਿੰਡ ਆ ਵੀਰੇ, ਲਵਾਣਾ ਪਿੰਡ।
ਲਬਾਣਾ ਇੱਥੇ ਹੀ ਪੈ ਜਾਂਦਾ ਹੈ।
ਹਾਂਜੀ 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 ਹਾਂਜੀ।
ਬਾਕੀ ਤੁਹਾਨੂੰ ਵੱਧ ਪਤਾ ਹੁੰਦਾ ਵੀ ਮਤਲਬ ਕੰਮ ਵਧੀਆ ਬਾਈ ਵੀਰਾਂ ਦਾ।
ਬਹੁਤ ਵਧੀਆ ਪੁਰਾਣਾ ਕੰਮ ਕਰਦਾ, ਕਦੇ ਕੋਈ ਰੌਲਾ ਰੱਪਾ ਨਹੀਂ।
ਅੱਛਾ
ਵਧੀਆ ਵਧੀਆ ਬਿਹੇਵੀਅਰ ਹੈ।
ਹਾਂ, ਕਦੇ ਕਿਸੇ ਨਾਲ ਕੋਈ ਗੱਲਬਾਤ ਨਹੀਂ।
ਠੀਕ ਆ। ਗੱਲ ਇਹ ਹੁੰਦੀ ਹੈ ਨਾ ਵੀ ਜਿਹੜਾ ਬੰਦਾ 15 ਸਾਲਾਂ ਤੋਂ ਆਪਣੇ ਅੱਡੇ ਤੇ ਟਿਕਿਆ ਖੜਾ,
ਉਰੋਂ ਵੀ।
ਹਾਂਜੀ, ਇਹ ਬਾਹਰਲੇ
ਉਹ ਫਿਰ ਕਿਸੇ ਗੱਲ ਨਾਲ ਟਿਕਿਆ ਹੋਇਆ। ਜੇ ਗੱਲ ਕਰੀਏ ਟਰੈਕਟਰ ਤੁਹਾਡੇ ਲਈ ਜ਼ਿਆਦਾ ਪੰਜਾਬ ਨੰਬਰ ਹੀ ਹੁੰਦੇ ਆ ਕਿ ਹੋਰ ਟਰੈਕਟਰਾਂ ਦਾ ਵੀ ਕੰਮ ਕਰਦੇ ਹੋ?
ਪੰਜਾਬ ਤਕਰੀਬਨ ਪੰਜਾਬ ਨੰਬਰ ਵੱਧ ਹੁੰਦੇ ਨੇ ਜੀ, ਵਿੱਚ ਟਾਮਾ ਇੱਕ ਦੋ ਟਰੈਕਟਰ ਬਾਹਰਲੇ ਆ ਜਾਂਦੇ ਨੇ ਜੀ।
ਹਾਂਜੀ, ਓਕੇ ਓਕੇ, ਉਹ ਐਡਜਸਟਮੈਂਟ ਹੋ ਜਾਂਦੀ ਹੈ।
ਹਾਂਜੀ, ਇੱਕ ਦੋ ਟਰੈਕਟਰ ਹੋ ਜਾਂਦੀ ਹੈ। ਹਾਂਜੀ, ਆ ਫੋਰਡ ਤੋਂ ਹੀ ਕਰ ਲਓ ਜੀ।
ਤੇ ਆਪਾਂ ਗੱਲ ਕਿਹੜੇ ਤੋਂ ਸ਼ੁਰੂਆਤ ਕਰੀਏ ਬਈ, ਦੱਸੀ? ਇੱਥੇ ਕਰੀਏ।
ਹਾਂਜੀ ਹਾਂ, 1900।
ਲੈ ਮਿੱਤਰੋ, ਹਾਂ, ਫੋਰਡ 3700 ਲਿਆਇਆ ਤੁਹਾਡੇ ਵਾਸਤੇ।
ਹਾਂਜੀ
ਤੇ ਬਈ ਕਲਰ ਪੇਂਟ ਦਾ ਤਾਂ ਪਹਿਲਾਂ ਦੱਸਿਓ, ਇਹ ਕਿਵੇਂ ਰੈਡੀ ਹੋਇਆ ਹੋਇਆ?
ਹਾਂਜੀ, ਰੈਡੀ ਹੋਇਆ ਵਾ ਜੀ, ਤਿਆਰ ਹੋਇਆ ਵਾ।
ਅੱਛਾ, ਸਾਰਾ ਇਹ ਤਿਆਰ ਹੋਇਆ ਹੋਇਆ।
ਹਾਂਜੀ, ਇੰਜਨ ਗੇਅਰ ਦਾ ਬਹੁਤ ਵਧੀਆ ਜੀ, ਪੂਰਾ ਓਕੇ ਹੈ ਜੀ।
ਓਕੇ, ਇੰਜਨ ਗੇਅਰ ਦਾ ਕਿਵੇਂ ਆ ਬਾਈ ਇਹ? ਓਕੇ ਆ ਪੂਰਾ। ਧਰਮੇ ਕੰਡੀਸ਼ਨ ਦਿਖਾ ਪਹਿਲਾਂ ਤਾਂ ਨਾ, ਜਿਹੜੇ ਸੱਜਣ ਨੇ ਤਿਆਰ ਕੀਤਾ ਯਾਰ ਉਹਨੂੰ ਵੀ ਸੈਲੂਟ ਬਣਦਾ ਵੀ ਸੋਹਣਾ ਬਹੁਤ ਬਣਾਇਆ ਹਨਾ ਬਾਈ।
ਹਾਂਜੀ ਹਾਂਜੀ ਹਾਂਜੀ, ਹਾਈ ਸਪੀਡ ਸੈਲਫ ਲੱਗੀ ਹੈ ਜੀ।
ਅੱਛਾ ਠੀਕ ਹੈ ਜੀ, ਓਕੇ।
ਹਾਂ, ਤੇ ਗਵਾਰ ਨਾਲ ਪੰਪ ਹੋਇਆ ਵਾ ਜੀ। ਹਾਂਜੀ ਹਾਂਜੀ।
ਤੇ ਜੇ ਗੱਲ ਕਰੀਏ ਮਤਲਬ ਕੰਪਲੀਟ ਹੀ ਹੋਇਆ, ਮਗਰਾੜ ਵੀ ਸਾਰੇ ਨਵੇਂ ਨੇ ਬਾਈ ਹਨਾ।
ਮਗਰਾਟ, ਹਾਂ ਜੀ, ਵਧੀਆ ਬੰਦੇ ਨੇ ਆਪ ਜ਼ਿਮੀਂਦਾਰ ਨੇ ਕਰਾਇਆ ਸੀਗਾ ਜੀ ਇਹ ਆਪ।
ਅੱਛਾ, ਜ਼ਿਮੀਦਾਰ ਨੇ ਆਪਣੇ ਵਾਸਤੇ ਹੀ ਤਿਆਰ ਕਰਾਇਆ ਹੋਇਆ।
ਹਾਂ, ਆਪ ਤੇ ਆਪ। ਹਾਂਜੀ ਹਾਂਜੀ।
ਓਕੇ, ਤੇ ਜੇ ਮਗਰਲੇ ਟਾਇਰਾਂ ਦੀ ਗੱਲ ਕਰੀਏ ਬਾਈ, ਕਿੰਨੇ ਕੁ ਪੈਸੇ ਹੋਣੇ ਇਹਦੇ?
ਪਿਛਲੇ ਟਾਇਰ ਵੀਰੇ 65 ਕੁ ਪੈਸੇ ਨੇ ਜੇਕੇ ਦੇ, ਅਗਲੇ ਜੇਕੇ ਦੇ ਨਵੇਂ ਵਾਂਗੂ ਨੇ।
ਹਾਂ, ਤੇ ਜੇ ਗੱਲ ਕਰੀਏ ਇਹਦਾ ਨੰਬਰ ਕਿੱਥੋਂ ਦਾ ਹੋਊਗਾ?
ਨੰਬਰ ਪੰਜਾਬ ਦਾ ਜੀ।
ਪੰਜਾਬ ਦਾ।
ਹਾਂਜੀ, ਇਹਦਾ ਵੀਰੇ 1,35,000 ਰੁਪਈਆ।
ਇਹਦੀ ਡਿਮਾਂਡ ਕੀ ਹੈ ਟਰੈਕਟਰ ਦੀ? 1,35,000।
ਹਾਂਜੀ ਵੀਰੇ,
ਕਿੰਨੇ ਦਾ ਦੇ ਦਈਏ ਫਿਰ?
ਦੇ ਦਿਓ ਪੱਟੀ ਸਾਹਿਬ, ਜਿਵੇਂ ਮਰਜ਼ੀ ਕਰ ਲਓ, ਕੋਈ ਨਾ, ਉਸ ਤੋਂ ਬਾਹਰ ਨਹੀਂ ਆਪਾਂ ਕੋਈ ਗੱਲ ਹੀ ਨਹੀਂ ਪੱਟੀ ਸਾਹਿਬ।
ਹੈਂ, ਚੱਲ ਖੁੱਲੇ ਦਿਲ ਨਾਲ ਕਰ ਦੀ ਮਾਨਤਾ, ਠੀਕ ਹੈ।
ਹਾਂਜੀ ਹਾਂ, ਕਰਦਾ ਕੋਈ ਗੱਲ ਨਹੀਂ।
ਲੈ ਮਿੱਤਰੋ, ਜਿਹੜੇ ਸੱਜਣ ਨੇ 3700 ਫੋਰਡ ਲੈਣਾ ਨਾ, ਬਾਈ ਨੂੰ ਫੋਨ ਲਾ ਲਿਓ।
ਹਾਂਜੀ
ਤੇ ਬਾਈ ਜਿਹੜਾ ਆਹ ਖੜਾ ਇਧਰਲੇ ਪਾਸੇ ਮੈਸੀ 1035 DI ਹੈ, ਇਹ ਕਿੰਨਾ ਮਾਡਲ ਆ ਬਾਈ?
ਹਾਂਜੀ, ਇਹ ਮੈਸੀ ਵੀਰੇ 97 ਮਾਡਲ ਹੈ ਜੀ। ਹਾਂਜੀ ਹਾਂਜੀ, DI ਜੀ। ਹਾਂ, 1997 ਮਾਡਲ ਹੈ ਜੀ।
ਅੱਛਾ, 97 ਮਾਡਲ ਹੈ।
ਹਾਂਜੀ,
ਇਹ ਮੈਨੂੰ ਕੋਈ ਗੱਲ ਦੱਸੀ ਬਾਈ, ਇਹ ਮਤਲਬ ਤੁਸੀਂ ਤਿਆਰ ਕਰਵਾਇਆ ਜਾਂ ਹੋ ਕੇ ਆਇਆ?
ਇਹ ਹੋ ਕੇ ਆਇਆ ਜੀ, ਪਹਿਲਾਂ ਹੀ ਤਿਆਰ ਆਪਣੇ ਕੋਲ।
ਅੱਛਾ, ਇਦਾਂ ਹੀ ਪਹਿਲਾਂ ਕਿਸਾਨ ਭਰਾ ਦਾ ਹੀ ਕਰਾਇਆ ਹੋਇਆ।
ਹਾਂਜੀ ਹਾਂਜੀ ਹਾਂਜੀ
ਓਕੇ, ਇਹਦੇ ਤਾਂ ਜਿਵੇਂ ਕਹਿ ਦਈਏ ਵੀ ਕਿਹੜੀ ਚੀਜ਼ ਪੁੱਛੀਏ, ਟਾਇਰ ਵੀ ਨਵਿਆਂ ਵਰਗੇ ਆ ਹਨਾ।
ਹਾਂਜੀ ਹਾਂਜੀ ਹਾਂਜੀ।
ਤੇ ਕੰਡੀਸ਼ਨ ਦੇਖ ਕੇ ਉਹ ਐਂ ਲੱਗਦਾ ਨਹੀਂ ਬਾਈ ਦੂਰੋਂ ਵੀ ਯਾਰ ਇਹ ਰੈਡੀ ਹੋਇਆ ਹੋਊਗਾ ਹਨਾ, ਮੋਡੀਫਿਕੇਸ਼ਨ ਹੋਇਆ ਹੋਇਆ।
ਰੈਡੀ ਹੋਇਆ ਵਾ। ਹਾਂ, ਬੜੇ ਲੋਕ ਕਹਿੰਦੇ ਨੇ ਪੱਟੀ ਸਾਹਿਬ ਇਹੀ ਗੱਲ ਵੀ ਯਾਰ ਦੂਰੋਂ ਦੇਖ ਕੇ ਐਂ ਲੱਗਦਾ ਵੀ ਓਰੀਜਨਲ ਹੈ।
ਹਾਂ ਹਾਂ, ਓਰੀਜਨਲ ਹੀ ਲੱਗਦਾ ਹੈ ਹਨਾ।
ਹਾਂਜੀ ਹਾਂਜੀ।
ਧਰਮੇ ਇਹਦੀ ਲੁੱਕ ਦਿਖਾਓ ਤੂੰ ਉਰੇ ਲਈ।
ਹਾਂ,
ਕੱਲੀ ਕੱਲੀ ਚੀਜ਼ ਤੇ ਦੇਖਾ ਨਾ, ਇਹ ਲੱਗ ਨਹੀਂ ਰਿਹਾ ਵੀ ਪੇਂਟ ਹੋਇਆ ਹੋਇਆ।
ਹਾਂਜੀ ਹਾਂਜੀ
ਦੇਖੋ, ਜਿਵੇਂ ਏਜੰਸੀ ਵਾਲਾ ਕੰਮ ਨਹੀਂ ਹੁੰਦਾ, ਪੂਰੇ ਘੈਂਟ ਤਰੀਕੇ ਦੇ ਨਾਲ ਹਰ ਇੱਕ ਚੀਜ਼ ਧਿਆਨ ਦੇ ਵਿੱਚ ਰੱਖੀ ਹੋਈ ਹੈ। ਅਜੇ ਲਿੰਕਾਂ ਲੁੰਕਾਂ ਦੀ ਗੱਲ ਕਰੀਏ, ਸੌਂਕ ਨਾਲ ਸੰਗਲ ਸੁੰਗਲ ਸਾਰੇ ਬਾਈ ਨੇ ਨਵੇਂ ਲਾਏ ਆ, ਹਨਾ।
ਹਾਂਜੀ
ਤੇ ਬਾਈ ਜੇ ਇਹਦੀ ਗੱਲ ਕਰੀਏ, ਮਾਡਲ 97 ਆ, ਹਨਾ?
ਹਾਂਜੀ ਵੀਰ ਜੀ। ਹਾਂਜੀ।
ਤੇ ਇਹਦਾ ਨੰਬਰ ਕਿੱਥੋਂ ਦਾ ਹੋਊਗਾ?
ਨੰਬਰ ਪੰਜਾਬ ਦਾ ਜੀ।
ਨੰਬਰ ਇਹਦਾ ਪੰਜਾਬ ਦਾ।
ਹਾਂਜੀ।
ਕੀ ਡਿਮਾਂਡ ਹੈ ਇਹਦੀ, ਕਿੰਨੇ ਦਾ ਦੇਣਾ ਇਹ?
2 ਲੱਖ ਰੁਪਏ ਡਿਮਾਂਡ ਹੈ ਜੀ।
2 ਲੱਖ ਰੁਪਏ ਡਿਮਾਂਡ ਹੈ।
ਹਾਂਜੀ, ਮਾਨਤਾਨ ਕਰ ਦਾਂਗੇ ਮੌਕੇ ਤੇ ਜੀ।
ਮਾਨ ਤਾਨ ਫੁੱਲ ਕਰ ਦੀ ਚੋਂ, ਕਿਉਂਕਿ ਬਾਹਲੇ ਸੱਜਣ ਨੇ ਬਈ ਉਹ ਛੋਟਾ ਟਰੈਕਟਰ ਨੂੰ ਅਗਲਾ ਕਹਿੰਦਾ ਯਾਰ ਸੌਂਕ ਜਿਹਨੂੰ ਘਰੇ ਖੜਾ ਰਹੂਗਾ।
ਫੁੱਲ ਵਧੀਆ ਕਰ ਦਾਂਗੇ ਪੱਟੀ ਸਾਹਿਬ। ਹਾਂ, ਹਾਂਜੀ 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 ਹਾਂਜੀ।
ਟਰੈਕਟਰ ਤਾਂ ਵੈਸੇ ਬੜੇ ਬੜੇ ਹਰੇਕ ਦੇ ਘਰੇ ਹੈਗੇ ਆ, ਪਰ ਜਿਹੜੀ ਜਗ੍ਹਾ ਇਹ ਲੈਂਦਾ ਨਾ, ਉਹ ਹੋਰ ਟਰੈਕਟਰ ਨਹੀਂ ਲੈਂਦਾ, ਹਨਾ?
ਬਿਲਕੁਲ ਜੀ, ਬਿਲਕੁਲ ਸਹੀ ਗੱਲ ਹੈ, ਸਹੀ ਗੱਲ ਹੈ ਜੀ।
ਤੇ ਦੇਖ ਧਰਮੇ ਰਿਮਾ ਰੁਮਾ ਦਾ ਕਰਾ ਚੱਕ ਯਾਰ, ਪੂਰਾ ਜਿਵੇਂ ਕਹਿੰਦੀ ਸੌਂਕ ਨਾਲ ਤਿਆਰ ਕੀਤਾ ਹੋਇਆ ਟਰੈਕਟਰ ਆ।
ਹਾਂਜੀ ਹਾਂ, ਟਾਇਰ ਟੂਰ ਵੀ ਚੰਗੇ ਨੇ ਜੀ।
ਹਾਂ, ਟਾਇਰ ਵੀ ਬਿਲਕੁਲ ਹੀ ਨਵੇਂ ਵਰਗੇ ਲੱਗੇ ਹੋਏ ਆ ਬਈ, ਹਨਾ?
ਹਾਂ, ਹਾਂਜੀ।
ਤੇ ਜੇ ਗੱਲ ਕਰੀਏ ਬਈ 3710 ਫੋਰਡ ਦੀ,
ਇਹ 3710 ਜੀ, 90 ਮਾਡਲ ਹੈ ਵੀਰ ਜੀ ਇਹ।
ਅੱਛਾ 90 ਮਾਡਲ, ਇਹ ਸਾਰਾ ਓਰੀਜਨਲ ਲੱਗਦਾ ਹਨਾ?
ਸਾਰਾ ਆਲ ਓਰੀਜਨਲ ਜੀ।
ਇਹ ਸਾਰਾ ਓਰੀਜਨਲ ਹੈ।
ਹਾਂਜੀ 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 ਹਾਂਜੀ।
ਓਕੇ, ਕੋਈ ਲੀਕਿੰਗ ਦੀ ਸਮੱਸਿਆ ਨਹੀਂ। ਦੇਖ ਜਮਾ ਸੁੱਕਾ ਇੰਜਨ ਪਿਆ।
ਵੱਡੀ ਵੱਡੀ ਗੱਲ ਆ ਪੱਟੀ ਸਾਹਿਬ, ਡਬਲ ਕਲੱਚ ਆ।
ਅੱਛਾ, ਡਬਲ ਕਲੱਚ ਆ ਇਹ।
ਹਾਂਜੀ ਹਾਂਜੀ ਹਾਂਜੀ।
ਓਕੇ, ਡਬਲ ਕਲੱਚ। ਇਹਦੇ ਨੰਬਰ ਕਿੱਥੋਂ ਦਾ ਹੋਊ ਬਈ?
ਪੰਜਾਬ ਦਾ ਜੀ, ਪਹਿਲੇ ਮਾਲਕਾਂ ਦਾ।
ਨੰਬਰ ਵੀ ਤਾਂ ਪੰਜਾਬ ਦਾ।
ਹਾਂਜੀ ਹਾਂਜੀ।
ਤਾਂ ਆਹ ਮਗਰਾੜ ਵਗੈਰਾ ਸਾਰੀ ਨਾਲ ਦੇ ਨੇ ਬਈ।
ਸਾਰਾ ਵੀਰ ਜੀ ਨਾਲ ਦਾ ਜੀ, ਜੈਨੂਨ ਆ ਜੀ, ਪੂਰਾ ਜੈਨੂਨ ਟਰੈਕਟਰ ਆ ਸਾਰਾ ਜੀ।
ਦੇਖਦਾ ਮੈਂ ਉਹ ਸਾਲੇ ਤੱਕ ਪੂਰਾ।
ਮਰਾਟ ਅੰਦਰੋਂ ਬਾਹਰੋਂ ਵੀਰ ਜੀ ਓਕਣੇ ਪਏ ਨੇ, ਦੇਖੋ ਜੀ ਅੰਦਰੋਂ ਜੀ।
ਆਹ ਦੇਖੋ, ਜਿੰਨਾ ਬਾਹਰੋਂ ਟਰੈਕਟਰ ਚੰਗਾ, ਓਨਾ ਅੰਦਰੋਂ ਵੀ ਚੰਗਾ। ਲੈ ਰਿਮਾ ਰੁਮਾ ਦਾ ਕਰਵਾ ਚੈੱਕ, ਟਾਇਰ ਵੀ ਮਗਰਲੇ ਨਵੇਂ ਵਰਗੀ ਪਏ ਨੇ ਬਈ, ਹਨਾ?
ਹਾਂਜੀ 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 ਹਾਂਜੀ। ਰਿਲਾਇੰਸ ਕੰਪਨੀ ਦੇ ਨੇ ਜੀ।
ਡਬਲ ਕਲੱਚ ਆ ਸੱਜਣੋ, ਨੰਬਰ ਪੰਜਾਬ ਦਾ। ਜੇ 3710 ਲੈਣਾ ਫੋਰਡ, ਲਾਈਟਾਂ ਲੂਟਾਂ ਦੀ ਜੇ ਗੱਲ ਕਰੀਏ ਨਾ, ਅੱਜ ਕੱਲ੍ਹ ਇਹ ਫਤਿਹਗੜ੍ਹ ਸਾਹਿਬ ਤੋਂ ਬਹੁਤ ਲੋਕ ਲਵਾ ਕੇ ਲੈ ਕੇ ਆਉਂਦੇ ਆ, ਹਨਾ?
ਹਾਂਜੀ ਹਾਂਜੀ ਹਾਂਜੀ।
ਤੇ ਇੱਧਰ ਕਰਵਾ ਧਰਮੇ ਚੈੱਕ, ਕੱਲੀ ਕੱਲੀ ਚੀਜ਼ ਦਿਖਾ ਦੀ ਕਰਾਂ।
ਆ ਮੱਥਾ ਮੱਥਾ ਦਿਖਾਓ ਪੱਟੀ ਸਾਹਿਬ, ਦੇਖੋ ਮੱਥਾ ਦੇਖੋ ਕਿੰਨਾ ਸੋਹਣਾ ਟਰੈਕਟਰ। ਹਾਂ, ਹਾਂਜੀ ਹਾਂਜੀ।
ਪੂਰੀ ਟਰੈਕਟਰ ਜਿਵੇਂ ਕਹਿੰਦੀ ਯਾਰ ਸੰਭ ਚ ਚੱਲਿਆ ਹੋਇਆ ਬਾਈ।
ਸਾਹਮਣੇ ਵਾਲਾ ਟਰੈਕਟਰ ਹੈ ਜੀ।
ਤੇ
ਇੰਨੇ ਪੱਟੀ ਸਾਹਿਬ ਮਗਰਾਟ ਕਦੇ ਸਾਹਮਣੇ ਮਿਲਦੇ ਨਹੀਂ ਹੈਗੇ ਜੀ।
ਸਹੀ ਗੱਲ ਨਹੀਂ ਵੈਸੇ। ਤੇ ਛਤਰੀ ਦਿਖਾ, ਸਿਸਟਮ ਲੱਗਿਆ ਹੋਇਆ, ਡਬਲ ਕਲੱਚ ਦੱਸਿਆ ਬਾਈ ਨੇ।
ਹਾਂ, ਹਾਂਜੀ ਹਾਂਜੀ ਹਾਂਜੀ
ਆਹ ਦੇਖਿਓ, ਆਹ ਰੇਸ ਅੱਜ ਕੱਲ ਇਹ ਮੁੰਡੇ ਬਹੁਤ ਲਵਾਉਂਦੇ ਆ, ਹਨਾ?
ਹਾਂਜੀ ਹਾਂਜੀ ਹਾਂਜੀ
ਯਾਨੀ ਕਿ ਹਰ ਇੱਕ ਚੀਜ਼ ਧਿਆਨ 'ਚ ਰੱਖੀ ਹੋਈ ਆ, ਪੂਰੀ ਘੈਂਟ ਸਿਸਟਮ ਲਵਾਇਆ ਹੋਇਆ।
ਹਾਂਜੀ ਹਾਂਜੀ।
ਤੇ ਬਾਈ ਮੈਨੂੰ ਇਹ ਦੱਸਿਓ, ਇਹ ਬਣੂ ਕਿੰਨੇ ਦਾ ਟਰੈਕਟਰ?
ਇਹ ਤਾਂ ਵੀਰ ਜੀ 2,40,000 ਡਿਮਾਂਡ ਹੈ ਜੀ।
2,40,000 ਰੁਪਏ ਡਿਮਾਂਡ ਹੈ।
ਡਿਮਾਂਡ, ਹਾਂਜੀ।
ਓਕੇ, ਤੇ ਮਾਨਤਾਨ ਹੋ ਜੂ।
ਮੌਕੇ ਤੇ ਮਾਨਤਾਨ ਵਧੀਆ ਕਰ ਦਾਂਗੇ ਪੱਟੀ ਸਾਹਿਬ। ਹਾਂਜੀ ਹਾਂ। ਪਿੱਛੋਂ ਦਿਖਾ ਦੇ ਵੀਰ ਜੀ, ਪਿੱਛੋਂ ਪਿੱਛੋਂ ਮਗਰਾਟ ਦਿਖਾਓ ਜੀ।
ਓਕੇ, ਤਾਂ ਮੈਂ ਲਿਆ ਪਿਛਲੇ ਪਾਸੇ ਵੀ ਦਿਖਾ ਦੇ ਕਰਾਂ। ਮੈਂ ਕਹਿੰਦਾ ਇੰਡੀਕੇਟਰ ਹਾਂ ਬਈ, ਹੁੱਕੇ ਦੇ ਵਿੱਚ ਕਿਹੜੇ ਫਾਰਮ 60 ਵਾਲੀ ਲੱਗੀ ਹੋਈ ਹੈ?
ਦੇਖੋ ਹੁੱਕ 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 ਦਿਖਾਓ ਪੱਟੀ ਸਾਹਿਬ, ਦੇਖੋ। ਹਾਂਜੀ ਹਾਂਜੀ
ਜਮਾ ਨਵੀਂ ਮਿੱਤਰੋ ਹੁੱਕ ਲੱਗੀ ਹੋਈ ਹੈ ਫਾਰਮ 60 ਵਾਲੀ।
ਹਾਂਜੀ ਹਾਂ, ਬੜੀ ਹੈਵੀ।
ਤੇ ਔਰ ਆ ਟਿਊਬਾਂ ਦਾ ਕਰਵਾ ਧਰਮੇ ਚੈੱਕ।
ਹੂੰ
ਦੇਖ, ਪੂਰਾ ਚੰਗਾ ਟਰੈਕਟਰ ਹੈ ਯਾਰ, ਜੇ ਕਿਸੇ ਸੱਜਣ ਨੇ ਲੈਣਾ। ਦੁਬਾਰੇ ਦੱਸ ਦਈਏ ਬਈ ਆਪਾਂ ਇਹਦੇ ਬਾਰੇ, ਇਹ ਆਪਣਾ ਮਾਡਲ 90 ਮਾਡਲ ਹੈ, ਡਬਲ ਕਲੱਚ ਹੈ।
ਹੂੰ। 90 ਜੀ, ਪਹਿਲੇ ਪਹਿਲੇ ਮਾਲਕਾਂ ਦਾ ਜੀ।
ਹਾਂ, ਪਹਿਲੀ ਪਾਰਟੀ ਦੇ ਨਾਮ ਹੈ, ਨੰਬਰ ਇਹਦਾ ਪੰਜਾਬ ਦਾ।
ਹਾਂਜੀ।
ਤੇ ਜੇ ਕਿਸੇ ਸੱਜਣ ਨੇ ਲੈਣਾ ਮਿੱਤਰੋ, ਨੰਬਰ ਆਪਾਂ ਡਿਸਪਲੇ ਦੇ ਉੱਪਰ ਚਲਾ ਵੀ ਦਿੱਤਾ, ਫਟਾਫਟ ਫੋਨ ਲਾ ਲਓ। ਇਹ ਕਿੰਨਾ ਮਾਡਲ ਆ ਬਾਈ ਸਵਰਾਜ?
ਇਹ 2001 ਹੈ ਵੀਰ ਜੀ।
2001 ਮਾਡਲ ਹੈ। ਇਹਦਾ ਨੰਬਰ ਕਿੱਥੋਂ ਦਾ ਹੋਊ?
ਹਾਂ, ਪੰਜਾਬ ਦਾ ਜੀ।
ਇਹ ਵੀ ਨੰਬਰ ਪੰਜਾਬ ਦਾ।
ਹਾਂਜੀ
ਓਕੇ, ਧਰਮੇ ਕੰਡੀਸ਼ਨ ਦਿਖਾ ਇਹਦੀ। ਲੈ ਵੀ ਕਰਾਂ, ਕਰਵਾ ਦੇ ਚੈੱਕ।
ਹਾਂਜੀ। ਕਿਰਲੋਸਕਰ ਇੰਜਣ ਹੈ ਜੀ।
ਕਿਰਲੋਸਕਰ ਇੰਜਨ ਦੇ ਵਿੱਚ ਹੈ ਇਹ।
ਹਾਂ, ਮੋਟੇ ਐਕਸਲ ਨੇ ਜੀ।
ਓਕੇ,
ਹਾਂਜੀ, ਡੀਲੈਕਸ ਮਾਡਲ ਕਹਿੰਦੇ ਨੇ ਇਹਨੂੰ ਜੀ।
ਅੱਛਾ ਡੀਲਕਸ ਮਾਡਲ ਕਹਿੰਦੇ ਆ ਹੈ।
ਹਾਂਜੀ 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 ਹਾਂਜੀ
ਲੈ ਰਿਮਾ ਰੂਮਾ ਦਾ ਟਰੈਕਟਰ ਜਿਵੇਂ ਕਹਿੰਦੀ ਸਾਫ ਪਿਆ ਹਨਾ। ਤੇ ਕੰਡੀਸ਼ਨ ਵੀ ਦਿਖਾ ਦੇ, ਕੰਡੀਸ਼ਨ ਸਾਰੀ ਓਰੀਜਨਲ ਬਈ ਹਨਾ ਕੰਡੀਸ਼ਨ ਦੀ।
ਹਾਂਜੀ ਹਾਂਜੀ। ਵੀਰੇ ਉੱਪਰੋਂ ਪੱਲਾ ਕਰਾਇਆ ਜੀ ਆਪਾਂ, ਜਿਹੜੀ ਗੱਲ ਆ ਜਿਹਨੂੰ ਕਹਾਂਗੇ।
ਅੱਛਾ, ਆਹ ਪੱਲਾ ਹੋਇਆ ਹੋਇਆ।
ਹਾਂ, ਉੱਪਰਲਾ ਉੱਪਰਲਾ ਪੱਲੜਾ ਤਿਆਰ ਹੋਇਆ ਵਾ ਜੀ।
ਓਕੇ, ਬਾਕੀ ਇਹ ਕੰਡੀਸ਼ਨ ਸਾਰੀ ਓਰੀਜਨਲ ਹੈ ਬੋਡੀ ਦਾ।
ਹਾਂਜੀ ਹਾਂ ਹਾਂ, ਇਹ ਓਰੀਜਨਲ। ਹਾਂਜੀ ਹਾਂਜੀ।
ਸਾਡੀ ਲੈਣ ਦਾ ਰਿਮਾਂ ਦਾ ਓਰੀਜਨਲ ਆ ਜੀ, ਮਰਾਟਾਂ ਦਾ ਓਰੀਜਨਲ ਆ ਜੀ।
ਹਾਂ ਸਹੀ ਗੱਲ ਹੈ, ਘੈਂਟ ਟਰੈਕਟਰ ਮਿੱਤਰੋ ਪੂਰਾ ਹੀ, ਤੇ ਡੈਕ ਡੁੱਕ ਸਾਰਾ ਕੁਝ ਲੱਗਿਆ ਹੋਇਆ।
ਹਾਂਜੀ, ਲੱਗਿਆ ਹੋਇਆ।
ਤੇ ਨੰਬਰ ਇਹਦਾ ਵੀ ਪੰਜਾਬ ਦਾ ਹੈ ਨਾ, PB 10 ਲੁਧਿਆਣੇ ਦਾ ਨੰਬਰ ਹੈ। ਹੁੱਕ ਇਹਦੇ ਵੀ ਨਵੀਂ ਲੱਗੀ ਹੋਈ ਆ ਹਨਾ।
ਹਾਂਜੀ ਹਾਂਜੀ, ਲਿੰਕਾਂ ਜੈਕ ਨਵੇਂ।
ਤੇ ਆ ਲਿੰਕਾਂ ਵੀ ਨਵੀਆਂ ਲਾਤੀਆਂ ਬਾਈ।
ਹਾਂ, ਲਿੰਕਾਂ ਜੈਕ ਨਵੇਂ ਜੀ।
ਓਕੇ, ਲਿੰਕਾਂ ਜੱਕ ਮਿੱਤਰੋ ਨਵੇਂ ਲੱਗੇ ਹੋਏ ਨੇ,
ਨਵੇਂ ਮਗਰਾਟ ਨਾਲ ਦਾ ਰੰਗ ਆ ਜੀ ਮਰਾਟਾਂ ਦਾ।
ਮਗਰਾੜਾ ਦਾ ਰੰਗ ਨਾਲ ਦਾ।
ਹਾਂਜੀ, BKT ਦੇ ਟਾਇਰ ਨੇ ਜੀ।
ਓਕੇ ਬਈ, ਇਹ ਕਿੰਨੇ ਦਾ ਬਣੂ ਟਰੈਕਟਰ?
ਇਹਦਾ ਵੀਰ ਜੀ 2,45,000 ਰੁਪਏ ਮੁੱਲ ਹੈ।
2 ਲੱਖ ਤੇ 45,000 ਰੁਪਏ ਮਿੱਤਰੋ ਡਿਮਾਂਡ ਆ, ਬਾਕੀ ਮੌਕੇ ਤੇ ਮਾਨਤਾਨ ਹੋ ਜੂ।
45,000 ਰੁਪਏ।
ਹੁਣ ਤੁਹਾਨੂੰ ਦਿਖਾਉਣੇ ਆ ਮਹਿੰਦਰੇ ਟਰੈਕਟਰ।
ਹਾਂਜੀ
ਬਾਹਲੇ ਸੱਜਣ ਜਿਹੜੇ ਫੋਨ ਲਾਉਂਦੇ ਹੁੰਦੇ ਆ ਨਾ ਹੁਸ਼ਿਆਰਪੁਰ ਸਾਈਡ ਦੇ ਹਨਾ, ਵੀ ਬਾਈ 265 ਚਾਹੀਦਾ, 275 ਚਾਹੀਦਾ ਹਨਾ, ਜਾਂ 85 ਦਾ ਚਾਹੀਦਾ। ਤੇ ਅੱਜ ਸਾਰੀਆਂ ਤੁਹਾਡੀਆਂ ਜਿਹੜੀਆਂ ਡਿਮਾਂਡਾਂ ਨੇ ਪੂਰੀਆਂ ਕਰਾਂਗੇ। ਇਧਰਲੇ ਪਾਸੇ ਕਤਾਰ ਦਿਖਾ ਦੀ ਬਈ, ਸਾਰੇ ਮਹਿੰਦਰਿਆਂ ਦੀ ਲੱਗੀ ਪਈ ਆ।
ਹਾਂਜੀ
ਪਹਿਲਾਂ ਤਾਂ ਆਪਾਂ ਸ਼ੁਰੂਆਤ ਕਰਦੇ ਆ 265 ਤੋਂ।
ਹਾਂਜੀ
ਪੂਰੀ ਸਾਫ਼ ਕੰਡੀਸ਼ਨ ਦਾ, ਜਿਵੇਂ ਕਹਿੰਦੀ ਨਾ ਮਿੱਤਰੋ ਕੋਕਾ ਪੀਸ, ਜੇ ਕਿਸੇ ਨੇ ਟਰੈਕਟਰ ਲੈਣਾ ਤਾਂ ਤੁਹਾਨੂੰ ਦਿਖਾਉਣ ਲੱਗੇ ਆ ਮਹਿੰਦਰਾ 265 DI।
ਹਾਂਜੀ।
ਬਈ ਜੇ ਮਾਡਲ ਦੀ ਗੱਲ ਕਰੀਏ, ਸਰਪੰਚ ਮਾਡਲ ਹੈ।
ਸਰਪੰਚ ਮਾਡਲ ਜੀ। ਹਾਂਜੀ ਹਾਂਜੀ, 2002 ਜੀ।
ਕਿੰਨਾ ਮਾਡਲ ਆ ਬਈ ਇਹ? 2002 ਮਾਡਲ ਆ, ਪਰ ਮਿੱਤਰੋ ਕੰਡੀਸ਼ਨ ਦੇਖ ਕੇ ਤੁਸੀਂ ਜੱਜ ਨਹੀਂ ਕਰ ਸਕਦੇ ਵੀ ਪੂਰਾ ਹੀ ਘੈਂਟ ਟਰੈਕਟਰ ਆ ਯਾਰ ਹਨਾ।
ਹਾਂਜੀ, ਪੂਰਾ ਜੀ ਪੂਰਾ, ਬਹੁਤ ਸੋਹਣਾ ਰੇਟ ਹੈ ਜੀ।
ਜੇ ਗੱਲ ਕਰ ਲਈਏ ਟਾਇਰਾਂ ਦੀ ਤਾਂ ਵੀ ਤੁਸੀਂ ਦੇਖੋ ਹਨਾ, ਤੇ ਜੇ ਗੱਲ ਕਰ ਲਈਏ ਕੰਡੀਸ਼ਨ ਦੀ ਤਾਂ ਤੁਸੀਂ ਆਪ ਹੀ ਕਹੋਗੇ ਬਈ ਸਾਂਭੇ ਹੀ ਵਾਲਾ ਹੋਇਆ।
ਹਾਂਜੀ ਹਾਂਜੀ, ਸਮੇਂ ਰੇਟਰ। ਹਾਂਜੀ,
ਤੇ ਆਹ ਦੇਖ ਸਾਰਾ ਨਿਕਲ ਦਿਖਾ ਦੇ ਧਰਮੇ, ਕਲਰ ਦੇਖ ਕਿਵੇਂ ਖੜਾ ਟਰੈਕਟਰ ਦਾ ਹਨਾ। ਛਤਰੀ ਦੀ ਗੱਲ ਕਰ ਲਈਏ ਬਿਲਕੁਲ ਹੀ ਨਵਿਆਂ ਵਰਗੀ ਹਨਾ, ਡੰਡਾ ਲਿੰਕਾਂ ਸਾਰਾ ਕੁਝ ਮਿੱਤਰੋ ਓਕੇ ਆ ਪੂਰਾ। ਤੇ ਬਈ ਮਗਰਾੜ ਵੀ ਇਹਦੇ ਨਾਲ ਦੀ ਨੇ।
ਨਾਲ ਦੀ ਨਾਲ ਦੀ ਇਹ ਇਸੇ ਮਰਾਟਾਂ 'ਚ ਆਇਆ, ਚੌੜੇ ਮਰਾਟਾਂ 'ਚ ਜੀ ਇਹ।
ਓਕੇ, ਇਹਨਾਂ 'ਚ ਹੀ ਆਇਆ ਤੀ ਇਹ।
ਹਾਂਜੀ ਹਾਂਜੀ ਹਾਂਜੀ,
ਓਕੇ, ਤੇ ਮਾਡਲ ਤੁਸੀਂ ਦੱਸਿਆ ਬਾਈ 2002, ਤੇ ਨੰਬਰ ਇਹਦਾ ਕਿੱਥੋਂ ਦਾ ਹੋਊ?
2002 ਜੀ, 2 ਜੀ। ਹਰਿਆਣੇ ਦਾ ਨੰਬਰ ਜੀ, ਪਹਿਲੇ ਮਾਲਕਾਂ ਦਾ,
ਅੱਛਾ, ਨੰਬਰ HR ਆ, ਪਹਿਲੇ ਮਾਲਕ ਦੇ ਨਾਮ ਹੈ।
ਪਹਿਲੇ ਮਾਲਕਾਂ ਦਾ ਹੀ ਆ, ਪਹਿਲੇ ਮਾਲਕਾਂ ਦੀ ਲਿਆਂਦਾ ਆਪਾਂ ਜੀ।
ਓਕੇ, ਅੱਛਾ ਪਹਿਲੀ ਪਾਰਟੀ ਦੇ ਘਰੋਂ ਲਿਆਂਦਾ।
ਹਾਂਜੀ ਹਾਂਜੀ,
ਤੇ ਮੈਨੂੰ ਇਹ ਦੱਸਿਓ ਬਾਈ ਇਹਦੀ ਡਿਮਾਂਡ ਕੀ ਆ?
ਇਹਦੀ ਡਿਮਾਂਡ ਵੀਰੇ 2 ਲੱਖ ਰੁਪਈਆ ਜੀ।
2 ਲੱਖ ਰੁਪਇਆ ਡਿਮਾਂਡ ਆ ਮਿੱਤਰੋ। ਮਾਨਦਾਨ ਕਿੰਨਾ ਕੁ ਕਰਾਂਗੇ ਬਾਈ ਆਪਾਂ ਇਹਦੇ ਵਿੱਚੋਂ?
ਕਰ ਦਾਂਗੇ ਵੀਰ ਜੀ, ਕਰ ਦਾਂਗੇ ਪੱਟੀ ਸਾਹਿਬ, ਕਰ ਦਾਂਗੇ ਮਾਨ ਤਾਨ ਵਧੀਆ ਕਰ ਦਾਂਗੇ, ਕੋਈ ਗੱਲ ਨਹੀਂ।
ਵਧੀਆ ਕਰ ਦੋਗੇ?
ਹਾਂਜੀ ਹਾਂਜੀ ਹਾਂਜੀ
ਲੈ ਮਿੱਤਰੋ, ਜੇ ਕਿਸੇ ਨੇ ਟਰੈਕਟਰ ਲੈਣਾ ਨਾ ਮਹਿੰਦਰਾ 265 ਤਾਂ ਫਿਰ ਲਾ ਲਿਓ ਫੋਨ, ਨੰਬਰ ਆਪਾਂ ਸਕਰੀਨ ਤੇ ਚਲਾਤਾ ਬਾਈ ਦਾ।
ਹਾਂਜੀ
ਤੇ ਇਧਰਲੇ ਪਾਸੇ ਆ ਗਿਆ 475 ਮਹਿੰਦਰਾ ਹਨਾ।
ਹਾਂਜੀ ਹਾਂਜੀ ਹਾਂਜੀ
ਪਹਿਲਾਂ ਤਾਂ ਮੂਹਰਲੇ ਟਾਇਰ ਦਿਖਾ ਦੇ ਧਰਮੇ, ਜਮਾਂ ਹੀ ਨਵੇਂ ਹਨਾ।
ਹਾਂਜੀ
ਮਗਰਲੇ ਟਾਇਰ ਇਹਦੇ ਹੋਣੇ ਆ ਬਈ ਘੱਟ ਤੋਂ ਘੱਟ 50-55 ਪੈਸੇ ਹਨਾ।
ਹਾਂਜੀ ਹਾਂ, 55-60 ਰੁਪਏ ਹੈਗੇ। ਹਾਂਜੀ ਹਾਂਜੀ, ਸੀਗੇਟ ਦੇ।
ਹਾਂ, ਤੇ ਕੰਡੀਸ਼ਨ ਤਾਂ ਇਹ ਵੀ ਸਾਰਾ ਓਰੀਜਨਲ ਆ ਬਾਈ।
ਹਾਂਜੀ ਹਾਂਜੀ, ਇਹ 97 ਜੀ।
ਤੇ ਇਹ ਕਿੰਨਾ ਮਾਡਲ ਆ ਵੀਰੇ? ਇਹ ਹੈਗਾ ਮਿੱਤਰੋ 1997 ਮਾਡਲ।
ਹਾਂਜੀ, ਫਤਿਹਗੜ੍ਹ ਸਾਹਿਬ, ਫਤਿਹਗੜ੍ਹ ਸਾਹਿਬ ਦਾ ਨੰਬਰ ਆ ਜੀ ਇਹ।
ਓਕੇ, ਕੰਡੀਸ਼ਨ ਅੱਛਾ PB 23 ਹੈ, ਫਤਿਹਗੜ੍ਹ ਸਾਹਿਬ ਦਾ ਨੰਬਰ ਹੈ।
23। ਹਾਂਜੀ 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 ਹਾਂਜੀ, ਓਕੇ।
ਤੇ ਕੰਡੀਸ਼ਨ ਦਾ ਸਾਰਾ ਓਰੀਜਨਲ ਹੀ ਆ ਹਨਾ।
ਹਾਂਜੀ ਹਾਂਜੀ,
ਤੇ ਦੱਸਿਓ ਇਹਦੇ ਬਾਰੇ ਹੋਰ ਕੋਈ ਗੱਲਬਾਤ।
1997 ਮਾਡਲ ਜੀ, ਪੰਜਾਬ ਨੰਬਰ ਹੈ, 1,85,000 ਰੁਪਏ ਰੇਟ ਜੀ।
ਹਾਂ ਮਿੱਤਰੋ, 1,85,000 ਰੁਪਏ ਟਰੈਕਟਰ ਦਾ ਰੇਟ ਹੈ।
ਹਾਂਜੀ ਹਾਂਜੀ ਹਾਂਜੀ
ਬੁਲਟ ਇਦੋਂ ਵੀ ਮਹਿੰਗਾ ਪੈ ਜਾਂਦਾ, ਬੁਲਟ ਨਾਲੋਂ ਸਸਤਾ ਟਰੈਕਟਰ ਤੁਹਾਨੂੰ ਦਵਾਂਗੇ।
ਹਾਂਜੀ, ਤਸੱਲੀ ਕਰ ਲਿਆ ਅਗਲਾ ਜਿਵੇਂ ਮਰਜ਼ੀ ਜੀ।
ਤੇ ਅੱਛਾ ਓਕੇ, ਇੰਜਨ ਕਰਦਾ ਪੂਰਾ ਓਕੇ ਆ।
ਹਾਂਜੀ, ਪੂਰੇ ਸਾਰੇ ਟਰੈਕਟਰਾਂ ਦੀ ਵੀਰ ਜੀ ਜਿਵੇਂ ਮਰਜ਼ੀ ਤਸੱਲੀ ਕਰੇ ਅਗਲਾ ਜੀ।
ਓਕੇ, ਤੇ ਲੈ ਮਿੱਤਰੋ ਹਨਾ।
ਹਾਂਜੀ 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 ਹਾਂਜੀ,
ਤੇ ਬਈ ਜਿਹੜਾ ਆ ਖੜਾ 475,
ਇਹ ਵੀਰੇ 97 ਮਾਡਲ ਹੈ ਵੀ।
ਅੱਛਾ ਇਹ ਵੀ 97 ਮਾਡਲ ਹੈ।
ਹਾਂ, ਇਹ 'ਚ 13 ਟਾਇਰ ਨਵਿਆਂ ਵਾਂਗੂ ਨੇ ਜੀ।
13 ਦੇ ਟਾਇਰ ਨੇ, ਪਿੱਛੇ ਟਾਇਰ ਹੈਗੇ ਨੇ ਨਵੇਂ ਵਰਗੇ, ਟਾਇਰ ਮੂਹਰਲੇ ਵੀ ਚੰਗੇ ਨੇ ਬਾਈ, ਹਨਾ?
ਹਾਂ, ਨਵੇਂ ਵਰਗੇ ਨੇ ਜੀ। ਹਾਂਜੀ ਹਾਂਜੀ, ਇਹ ਤਿਆਰ ਹੋਇਆ ਵਾ ਵੀਰੇ।
ਅੱਛਾ, ਇਹ ਤਿਆਰ ਹੋਇਆ ਹੋਇਆ।
ਹਾਂਜੀ ਹਾਂ, 100 ਮਰਾੜ ਤਿਆਰ ਹੋਏ ਵੇ ਨੇ।
ਅੱਛਾ
ਨੰਬਰ ਇਹ MP ਦਾ, ਪੰਜਾਬ ਚ ਨਵਾਂ ਜੀ।
ਅੱਛਾ, ਪੰਜਾਬ 'ਚ ਨਾਮ ਹੈ, ਨੰਬਰ ਇਹਦਾ MP ਦਾ।
MP ਦਾ, ਹਾਂਜੀ।
ਓਕੇ, ਛਤਰੀ ਵਗੈਰਾ ਲੱਗੀ ਹੋਈ ਹੈ, ਡੈਕ ਸਾਰਾ ਮਿੱਤਰੋ ਲੱਗਿਆ ਹੋਇਆ।
ਇੰਜਨ,
ਤੇ ਇੰਜਨ ਗੇਅਰ ਦੀ ਕਿਵੇਂ ਬਾਈ ਇਹ?
ਹਾਂਜੀ ਹਾਂਜੀ, ਇੰਜਨ ਗੇਅਰ ਪੂਰਾ ਵਧੀਆ ਜੀ, ਪੂਰਾ ਓਕੇ ਜੀ।
ਪੂਰਾ ਓਕੇ ਹੈ। ਤੇ ਹੁਣ ਰੇਟ ਇਹਦਾ ਉਹ ਦੇ ਦੀ, ਮਤਲਬ ਜਿਹੜਾ ਸੱਜਣ ਕਹੇ ਵੀ ਬਾਈ ਮੈਂ ਹੱਕ ਕੇ ਲੈ ਕੇ ਆਉਣਾ।
1,65,000 ਦਾ ਜੀ।
1,65,000 ਦਾ, 60 ਦੀ ਦੇ ਦਈਏ।
65,000 ਦਾ, ਹਾਂਜੀ, ਦੇ ਦਿਓ ਵੀਰੇ।
ਲੈ ਮਿੱਤਰੋ, 1,60,000 ਦਾ ਲੈ ਜਾਓ ਮਹਿੰਦਰਾ। ਕੋਈ ਦੇਖਾ ਕੋਈ ਲੀਕਿੰਗ ਦੀ ਪ੍ਰੋਬਲਮ ਨਹੀਂ।
ਹਾਂਜੀ ਹਾਂ।
ਤੁਹਾਨੂੰ ਸਟਾਰਟ ਕਰਕੇ ਦਿਖਾ ਦਈਏ ਬਾਈ, ਇਹਦੀ ਸੈਲਫ ਮਾਰੀ ਸੱਜਣਾ।
ਅੱਛਾ ਪੱਟੀ ਸਾਹਿਬ, ਹਾਂ ਪੱਟੀ ਸਾਹਿਬ, ਆਪਾਂ ਟਰੈਕਟਰ ਧੋਤੇ ਨਹੀਂ ਹੈਗੇ ਕੋਈ ਵੀ, ਸਾਰੇ ਟਰੈਕਟਰ ਬਸ ਓਕਣੇ ਨੇ।
ਹਾਂ, ਬਿਨਾ ਪਾਲਸਾਂ ਤੋਂ ਲਿਸ਼ਕੇ ਹੋਏ ਨੇ। ਲੈ ਨਿਊਟਰਲ ਕਰਕੇ ਹੁਣ ਤੁਹਾਨੂੰ ਸੈਲਫ ਦਿਖਾਉਣਾ ਮਾਰ ਕੇ। ਨਹੀਂ ਬਾਈ, ਰੇਸ ਕਰਾਂ। ਹਾਂ, ਚੱਕ ਮਿੱਤਰੋ, ਆ ਜਾਓ ਕਰਾਂ।
ਹਾਂ
ਜੇ ਕਿਸੇ ਨੇ ਲੈਣਾ 475 ਮਹਿੰਦਰਾ, ਸਿਰਫ 1,60,000 ਦਾ ਬਣ ਜੂ।
ਹਾਂਜੀ
ਤੇ ਬਾਈ ਜਿਹੜਾ ਇਧਰਲੇ ਪਾਸੇ ਖੜਾ 475, ਇਹ ਹੈਗਾ 2001 ਮਾਡਲ।
ਹਾਂਜੀ, ਇਹ 2001 ਮਾਡਲ ਹੈ ਜੀ। ਹਾਂਜੀ, ਪੰਜਾਬ ਨੰਬਰ ਜੀ।
ਓਕੇ, ਨੰਬਰ ਇਹਦਾ ਪੰਜਾਬ ਦਾ ਹੈ।
ਹਾਂਜੀ ਹਾਂਜੀ, ਇਹ ਚਿੱਪ ਵਾਲੀ ਕਾਪੀ ਹੈ ਜੀ, ਦੂਏ ਨਵਾਂ ਹੈ, ਚਿੱਪ ਵਾਲੀ ਕਾਪੀ ਹੈ।
ਇਹ ਕਿੰਨੀ ਪਾਰਟੀ ਦੇ ਨਾਮ ਹੈ? ਹਾਂਜੀ, ਸੈਕੰਡ ਓਨਰ ਹੈ, ਚੱਪ ਵਾਲੀ ਕਾਪੀ ਹੈ। ਓਕੇ, ਚੌਕੜਾ ਟਾਇਰਾਂ ਦਾ ਤਾਂ ਜਮਾ ਹੀ ਨਵਾਂ,
ਹਾਂਜੀ ਹਾਂਜੀ, ਅਗਲੇ ਟਾਇਰ ਕੰਪਨੀ ਦੇ ਜੀ, ਪਿਛਲੇ ਟਾਇਰ ਇੱਕ ਸਾਈਡ ਦੇ ਨੇ, ਪਿਛਲੇ ਇੱਕ ਸਾਈਡ ਦੇ ਜੀ।
ਮੂਰਲੇ MRF ਦੇ ਨੇ। ਓਕੇ, ਠੀਕ ਹੈ।
ਹਾਂ, 12 ਦੇ ਜੀ।
ਰਿਮਾ ਰੁਮਾ ਦਾ ਪੂਰਾ ਜਿਵੇਂ ਕਹਿ ਦਈਏ ਟਰੈਕਟਰ ਚੰਗਾ ਮਿੱਤਰੋ, ਕੋਈ ਵੈਲਡਿੰਗ ਟਾਂਕੇ ਨਹੀਂ ਹੈਗੇ।
ਹਾਂ ਹਾਂ
ਤੇ ਪਿਛਲੇ ਪਾਸੇ ਵੀ ਤੁਹਾਨੂੰ ਦਿਖਾ ਦਈਏ ਜੇ ਕੰਡੀਸ਼ਨ, ਕਰੋ ਕਰਾਂ ਚੈੱਕ।
ਹਾਂ, ਇਹਦੇ ਵੀ ਪੱਟੀ ਸਾਹਿਬ 100 ਮਰਾੜ ਤਿਆਰ ਹੋਏ ਹੋਏ ਨੇ, ਤਿਆਰ ਹੋਏ ਹੋਏ ਨੇ, ਵਧੀਆ ਤਰੀਕੇ ਨਾਲ ਕਰਾਏ ਹੋਏ ਨੇ ਜੀ।
ਸੋ ਮਗਰਾੜੇ ਦੇ ਹੋਏ ਹੋਏ ਨੇ। ਓਕੇ, ਹਾਂ, ਹੋਇਆ ਵਧੀਆ ਹੋਇਆ, ਮਤਲਬ ਜੱਜ ਨਹੀਂ ਹੁੰਦਾ ਬਾਈ, ਆਮ ਬੰਦੇ ਨੂੰ ਇਹ ਪਤਾ ਨਹੀਂ ਲੱਗਦਾ ਵੀ ਇੱਥੇ ਪੇਂਟ ਹੋਇਆ ਹੋਇਆ ਹਨਾ।
ਹਾਂਜੀ ਹਾਂਜੀ ਹਾਂ। 2K paint ਹੋਇਆ ਵਾ ਇਹਨੂੰ ਜੀ। ਹਾਂਜੀ
ਅੱਛਾ, 2K paint ਹੋਇਆ ਤਾਂ ਹੀ ਪਰ ਕਲੀਅਰਟੀ ਬਹੁਤ ਆ ਨਾ ਟਰੈਕਟਰ ਦੀ।
ਹਾਂ, ਹਾਂਜੀ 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 ਹਾਂਜੀ,
ਤੇ ਬਾਈ ਦੱਸੀ ਕਰਾਂ ਇਹਦਾ ਕੀ ਮੁੱਲ ਵਾੜੀ ਹੈ?
ਇਹਦਾ ਵੀਰੇ 1,95,000 ਰੁਪਈਆ।
1,95,000। ਕਿੰਨੇ ਦਾ ਦੇ ਦਈਏ ਫਿਰ ਦੱਸ ਦੇ ਕਰਾਂ।
95,000 ਬਾਅਦ ਇਹਦੋਂ 90,000 ਦਾ ਜੀ।
85 ਦਾ ਕਰਦੇ ਹੋਣਾ।
ਨਹੀਂ, 85 ਦਾ ਜ਼ਿਆਦਾ ਧੱਕਾ ਹੋ ਜੂ ਪੱਟੀ ਸਾਹਿਬ।
1 ਲੱਖ ਕੁਛ ਨਹੀਂ ਹੁੰਦਾ, 1,85,000 ਦਾ ਮਿੱਤਰੋ ਆਹ ਟਰੈਕਟਰ ਦਵਾਂਗੇ ਤੁਹਾਨੂੰ, ਜਾ ਕੇ ਰੁਪਈਆ ਲਾਉਣ ਦੀ ਲੋੜ ਨਹੀਂ ਯਾਰ, ਹਨਾ?
ਅੱਛਾ ਜੀ, ਹਾਂਜੀ ਹਾਂਜੀ, ਓਕੇ ਆ ਪੱਟੀ ਸਾਹਿਬ, ਇਹ ਵੀ ਓਕੇ ਆ ਜੀ, ਪੂਰਾ ਓਕੇ।
ਚਾਹੇ ਕੱਦੂ 'ਚ ਦੱਬੀ ਫਿਰਿਓ, ਪੂਰਾ ਓਕੇ ਆ।
ਹਾਂਜੀ, ਤਸੱਲੀ ਜਿਵੇਂ ਮਰਜ਼ੀ ਕਰੇ ਅਗਲਾ ਜੀ।
ਠੀਕ ਆ।
ਹਾਂਜੀ
ਤੇ ਲੈ ਮਿੱਤਰੋ ਆਜੋ, ਜੇ ਕਿਸੇ ਸੱਜਣ ਨੇ ਟਰੈਕਟਰਾਂ ਦੇ ਮਾਲਕ ਬਣਨਾ ਨਾ ਵਾਜਬ ਰੇਟਾਂ ਦੇ ਵਿੱਚ, ਯਾਨੀ ਕਿ ਮੋਟਰਸਾਈਕਲਾਂ ਦੇ ਰੇਟ ਦੇ ਵਿੱਚ ਟਰੈਕਟਰ ਨੇ ਤੁਹਾਨੂੰ ਬਣਨਗੇ।
ਹਾਂਜੀ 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 ਹਾਂਜੀ, ਇਹ 2008 ਮਾਡਲ ਹੈ ਜੀ।
ਤੇ ਬਾਈ ਜੇ ਹੁਣ ਇਹਦੀ ਗੱਲ ਕਰੀਏ, ਇਹ ਹੈਗਾ 2008 ਮਾਡਲ, ਸੋਨਾਲੀਕਾ DI 750 number, ਨੰਬਰ HR ਇਹਦਾ।
ਹਾਂਜੀ, ਨੰਬਰ ਹਰਿਆਣੇ ਦਾ ਜੀ, number ਹਰਿਆਣੇ ਦਾ ਜੀ। ਹਾਂਜੀ ਹਾਂਜੀ ਹਾਂਜੀ,
ਓਕੇ, ਤੇ ਜੇ ਇਹ ਗੱਲ ਕਰੀਏ ਬਈ ਇੰਜਨ ਗੇਅਰ ਦਾ ਕਿਵੇਂ ਕੰਮ ਕਰਦਾ ਕਿਵੇਂ?
ਇੰਜਨ ਗੇਅਰ ਤਾਂ ਬਹੁਤ ਵਧੀਆ ਜੀ।
ਓਕੇ,
ਹਾਂ, ਹਾਲਾਤ ਹੈਗੇ ਜਿਵੇਂ ਹੈਗੇ ਨੇ, ਹਾਲਾਤ ਸਾਰੇ ਠੀਕ ਨੇ ਜੀ, ਲੋਟ ਨੇ ਹਾਲਾਤ।
ਠੀਕ ਹੈ।
ਹਾਂਜੀ
ਤੇ ਮਿੱਤਰੋ ਵੱਡੀ ਗੱਲ ਇਹ ਹੈ ਨਾ, ਕਈ ਵਾਰ ਇਹ ਹੁੰਦਾ ਬਾਹਲੇ ਸੱਜਣ ਹੁੰਦੇ ਆ ਵੀਡੀਓ ਕਰਾਉਣ ਤੋਂ ਪਹਿਲਾਂ ਪੌਲਸਾਂ ਮਾਰ ਦਿੰਦੇ ਆ।
ਹਾਂਜੀ ਹਾਂਜੀ,
ਇਹ ਬਾਈ ਕਹਿੰਦਾ ਵੀਰੇ ਇੰਜਨ ਗੇਅਰ ਦੇ ਓਕੇ ਹੋਣੇ ਚਾਹੀਦੇ ਆ, ਕਹਿੰਦਾ ਯਾਰ ਬਾਹਰੋਂ ਕਿਹਨੇ ਦੇਖਿਆ, ਅੰਦਰੋਂ ਸਹੀ ਹੋਣਾ ਚਾਹੀਦਾ, ਹਨਾ ਬਾਈ?
ਹਾਂ ਬਿਲਕੁਲ ਜੀ, ਬਿਲਕੁਲ ਜੀ। ਹਾਂਜੀ ਹਾਂਜੀ ਹਾਂਜੀ
ਤੇ ਲੈ ਮਿੱਤਰੋ ਅੰਦਰੋਂ ਨਾ ਟਾਨਾ ਟਾਨ ਟਰੈਕਟਰਾਂ ਦੀ ਪੂਰੀ ਫੁੱਲ ਗਾਰੰਟੀ ਹੈ।
ਹਾਂਜੀ, HR ਹਾਂਜੀ, ਓਕੇ।
ਨੰਬਰ ਬਾਈ ਇਹਦਾ ਤੁਸੀਂ ਦੱਸਿਆ HR, ਤੇ ਇੰਜਨ ਗੇਅਰ ਦਾ ਓਕੇ ਆ।
ਹਾਂਜੀ,
ਜੇ ਮਗਰਲੇ ਟਾਇਰਾਂ ਦੀ ਗੱਲ ਕਰੀਏ,
ਹੈਗੇ ਜੀ 45 ਪੈਸੇ ਟਾਇਰ ਨੇ ਜੀ, ਚਾਰੇ ਟਾਇਰ 45 ਪੈਸੇ ਨੇ।
ਹਾਂ ਹਾਂ, ਚਾਰੇ ਟਾਇਰ 45 ਕੁ ਪੈਸੇ ਹੈਗੇ ਆ।
ਹਾਂਜੀ,
ਤੇ ਜੇ ਗੱਲ ਕਰੀਏ ਬਾਈ ਇਹਦੇ ਰੇਟ ਦੀ,
ਰੇਟ ਵੀਰੇ 2,10,000 ਦਾ।
ਪੂਰੇ 2 ਲੱਖ ਦਾ ਬਣੂ ਮਿੱਤਰੋ, ਆਜੋ ਕਰਾਂ। ਤੇ ਦੁਬਾਰਾ ਫੇਰ ਦੱਸ ਦਿੰਨਾ, ਜੇ ਕਿਸੇ ਸੱਜਣ ਨੇ ਟਰੈਕਟਰ ਖਰੀਦਣੇ ਆ ਨਾ ਪੂਰੀ ਫੁੱਲ ਗਾਰੰਟੀ ਵਾਲੇ, ਤਾਂ ਨਾਭੇ ਤੋਂ ਭਾਦਸੋਂ ਰੋਡ ਤੇ ਖੜੇ ਆ ਇਸ ਟਾਈਮ, ਅੱਡਾ ਪੈ ਜਾਂਦਾ ਕੈਦੂਪੁਰ ਦਾ, ਧਾਲੀਵਾਲ ਟਰੈਕਟਰ ਦੇ ਨਾਂ ਤੇ ਇਹ ਮਿੱਤਰੋ ਬਾਈ ਦਾ ਸ਼ੋਰੂਮ ਹੈ।
ਹਾਂ, ਕੈਦੂਪੁਰ ਦਾ। ਹਾਂਜੀ।
ਤੇ ਇਹ ਜਿਵੇਂ ਸੋਨਾਲੀਕਾ ਖੜਾ, ਇੱਧਰ ਸਾਰੇ ਮਹਿੰਦਰੇ ਖੜੇ ਨੇ ਨਾ, ਵੀ ਜਾਣੀ ਕਿ ਨਾ ਵਧੀਆ ਟਰੈਕਟਰ ਵਾਜਬ ਰੇਟਾਂ ਦੇ ਵਿੱਚ ਤੁਹਾਨੂੰ ਹੈਪੀ ਬਾਈ ਤੋਂ ਮਿਲਣਗੇ। ਤੁਸੀਂ ਨਾ ਲੰਘਦੇ ਕਰਦੇ ਕਿਤੇ ਰੋਕ ਕੇ ਜਾਇਓ, ਜੇ ਤੁਹਾਡੇ ਦਿਲ ਦੇ ਵਿੱਚ ਇਹ ਚਾਹਣਾ ਨਾ ਵੀ ਅਸੀਂ ਪੈਸੇ ਘੱਟ ਲਾਉਣੇ ਆ, ਚੰਗਾ ਟਰੈਕਟਰ ਲੈਣਾ, ਤਾਂ ਫਿਰ ਤੁਸੀਂ ਹੈਪੀ ਬਾਈ ਨੂੰ ਮਿਲਿਓ। ਬਾਈ ਮੈਨੂੰ ਤੁਹਾਡਾ ਹਾਂਜੀ।
ਅੱਛਾ, ਇੱਕ ਪੱਟੀ ਸਾਹਿਬ ਆਪਣੇ ਕੋਲ 11 ਮਾਡਲ 855 ਜੀ, 4 ਸਟਾਰ ਆ ਜੀ, ਤੇ ਉਹ 'ਚ ਟਾਇਰ ਹੈਗੇ 75 ਪੈਸੇ।
ਅੱਛਾ, ਠੀਕ ਹੈ ਜੀ।
ਉਹ ਮੈਂ ਆਪਣਾ ਮਿੱਤਰ ਕੋਈ ਲੈ ਗਿਆ ਜੀ, ਕਿ ਪਾਸੇ ਗਿਆ ਕਿਤੇ, ਤੇ ਉਹ ਆਪਾਂ 4 ਲੱਖ ਦਾ ਦੇ ਦਾਂਗੇ।
ਹਾਂਜੀ, 4 ਲੱਖ ਦਾ, 11 ਮਾਡਲ, ਪਾਵਰ ਸਟੀਅਰਿੰਗ ਹੈ।
4 ਲੱਖ ਦਾ ਜੀ। ਹਾਂਜੀ, ਪਾਵਰ ਸਟੀਅਰਿੰਗ ਹੈ ਜੀ, ਕੰਪਨੀ ਚੋਂ ਡਿਸਟ੍ਰੀਬਿਊਟਰ ਲੱਗਿਆ ਵਾ ਜੀ।
ਓਕੇ, ਲੈ ਮਿੱਤਰੋ, ਬਾਕੀ ਨਾ ਤੁਸੀਂ ਬਾਈ ਤੁਹਾਡਾ ਨੰਬਰ ਦੱਸਿਓ ਕਿਹੜਾ ਚੱਲਦਾ।
ਹਾਂਜੀ, ਡਬਲ ਡਿਸਟ੍ਰੀਬਿਊਟਰ ਲੱਗਿਆ ਵਾ। ਹਾਂਜੀ, 98142 ਜੀ, 60193 ਜੀ।
98142 60193।
93, ਹਾਂਜੀ।
ਓਕੇ, ਲੈ ਮਿੱਤਰੋ ਇਹ ਬਾਈ ਦਾ ਹਾਂ
ਜਿਵੇਂ ਉਹ ਪੱਟੀ ਸਾਹਿਬ ਕਹਿੰਦੇ ਨੇ ਹੁੰਦੇ ਵੀ 15 ਸਾਲਾਂ ਤੋਂ ਨੰਬਰ ਇੱਕ ਹੀ ਆ, ਬਸ ਇੱਕ ਹੀ ਆ, ਉਹੀ ਹੈ, ਉਹੀ।
ਉਹੀ ਨੰਬਰ ਆ ਜਿਹੜਾ 15 ਸਾਲਾਂ ਤੋਂ ਚੱਲਦਾ।
ਹਾਂਜੀ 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 ਹਾਂਜੀ।
ਠੀਕ ਆ, ਤੇ ਲੈ ਮਿੱਤਰੋ ਬਾਈ ਨਾਲ ਜਰੂਰ ਸੰਪਰਕ ਕਰਿਓ। ਜੇ ਤੁਸੀਂ ਕੋਈ ਟਰੈਕਟਰ ਸੇਲ ਵੀ ਕਰਨਾ ਤਾਂ ਵੀ ਬਾਈ ਨਾਲ ਸੰਪਰਕ ਕਰ ਲਿਓ, ਜੇ ਟਰੈਕਟਰ ਖਰੀਦਣਾ ਤਾਂ ਤੁਸੀਂ ਬਾਈ ਨੂੰ ਯਾਦ ਕਰਿਓ।
ਤਾਂ ਵੀ ਹਾਂਜੀ, ਬਿਲਕੁਲ ਜੀ, ਕੰਟੈਕਟ। ਹਾਂਜੀ ਹਾਂਜੀ
ਵੀ ਅੜਨ ਜੇ ਵਾਲਾ ਹੈ ਨਹੀਂ ਬਾਈ, ਜਿਵੇਂ ਪੰਜੇ ਦਸੇ ਦੇ ਮੂੰਹ ਮੱਥੇ ਲੱਗਣ ਵਾਲਾ ਨਹੀਂ, ਜਿਵੇਂ ਕਹਿ ਦਈਏ ਵੀ ਜਿਹੜਾ ਸੱਜਣ ਲੈਣਾ ਉਹਨੂੰ ਟਰੈਕਟਰ ਦੇ ਕੇ ਮੋੜੂਗਾ, ਹਨਾ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ। ਹਾਂਜੀ ਹਾਂਜੀ ਹਾਂਜੀ, ਬਹੁਤ ਬਹੁਤ।
ਤੇ ਲੈ ਕਰਿਓ ਮਿੱਤਰੋ ਸੰਪਰਕ।